ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ ਸੰਧੂ ਤੇ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਂ ਸੁਖਬੀਰ ਬਾਦਲ ਜੀ ਦੀ ਬਹੁਤ ਵੱਡੀ ਫੈਨ ਆ ਤੇ ਹਰਸਿਮਰਤ ਕੌਰ ਬਾਦਲ ਜੀ ਦੀ ਵੀ ਫੈਨ ਆ ਤੇ ਮੈਂ ਉਹਨਾਂ ਨੂੰ ਪੂਰਾ ਸਪੋਰਟ ਕਰ ਰਹੀ ਹਾਂ। ਅਕਾਲੀ ਦਲ ਮੇਰਾ ਫੇਵਰਿਟ ਦਲ ਹੈ। ਐਕਚੁਅਲੀ ਅਕਾਲੀ ਦਲ ਮੇਰੀ ਫੇਵਰਿਟ ਪਾਰਟੀ ਹੈ, ਸੋ ਦਲ ਨੂੰ ਸਪੋਰਟ ਕਰ ਰਹੀ ਹਾਂ। ਸੋ ਹੈਡ ਟੂ ਟੋ ਮੈਂ ਉਹਨਾਂ ਨੂੰ ਸਪੋਰਟ ਕਰ ਰਹੀ ਹਾਂ ਤੇ ਉਮੀਦ ਹੈ ਕਿ ਤੁਸੀਂ ਵੀ ਇਸ ਵਾਰ ਉਹਨਾਂ ਨੂੰ ਵੋਟ ਕਰਕੇ ਸਪੋਰਟ ਕਰੋਗੇ। ਸੋ ਪਊਏ ਪਿੱਛੇ ਵੋਟਾਂ ਨਾ ਵੇਚੋ ਔਰ ਨਸ਼ਾ ਮੁਕਤ ਪੰਜਾਬ ਬਣਾਓ, ਅਕਾਲੀ ਲੈ ਕੇ ਆਓ। ਪੰਜਾਬੀਓ ਜਾਗੋ, ਪੰਜਾਬ ਬਚਾਓ। ਪੰਜਾਬੀਓ ਜਾਗੋ, ਨਸ਼ੇ ਤਿਆਗੋ, ਇੱਕ ਵਾਰ ਅਕਾਲੀ ਦਲ ਲਿਆਓ ਤੇ ਪੰਜਾਬ ਬਚਾਓ। ਅਕਾਲੀ ਜ਼ਿੰਦਾਬਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ ਸੰਧੂ ਤੇ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਂ ਸੁਖਬੀਰ ਬਾਦਲ ਜੀ ਦੀ ਬਹੁਤ ਵੱਡੀ ਫੈਨ ਆ ਤੇ ਹਰਸਿਮਰਤ ਕੌਰ ਬਾਦਲ ਜੀ ਦੀ ਵੀ ਫੈਨ ਆ ਤੇ ਮੈਂ ਉਹਨਾਂ ਨੂੰ ਪੂਰਾ ਸਪੋਰਟ ਕਰ ਰਹੀ ਹਾਂ। ਅਕਾਲੀ ਦਲ ਮੇਰਾ ਫੇਵਰਿਟ ਦਲ ਹੈ। ਐਕਚੁਅਲੀ ਅਕਾਲੀ ਦਲ ਮੇਰੀ ਫੇਵਰਿਟ ਪਾਰਟੀ ਹੈ, ਸੋ ਦਲ ਨੂੰ ਸਪੋਰਟ ਕਰ ਰਹੀ ਹਾਂ। ਸੋ ਹੈਡ ਟੂ ਟੋ ਮੈਂ ਉਹਨਾਂ ਨੂੰ ਸਪੋਰਟ ਕਰ ਰਹੀ ਹਾਂ ਤੇ ਉਮੀਦ ਹੈ ਕਿ ਤੁਸੀਂ ਵੀ ਇਸ ਵਾਰ ਉਹਨਾਂ ਨੂੰ ਵੋਟ ਕਰਕੇ ਸਪੋਰਟ ਕਰੋਗੇ। ਸੋ ਪਊਏ ਪਿੱਛੇ ਵੋਟਾਂ ਨਾ ਵੇਚੋ ਔਰ ਨਸ਼ਾ ਮੁਕਤ ਪੰਜਾਬ ਬਣਾਓ, ਅਕਾਲੀ ਲੈ ਕੇ ਆਓ। ਪੰਜਾਬੀਓ ਜਾਗੋ, ਪੰਜਾਬ ਬਚਾਓ। ਪੰਜਾਬੀਓ ਜਾਗੋ, ਨਸ਼ੇ ਤਿਆਗੋ, ਇੱਕ ਵਾਰ ਅਕਾਲੀ ਦਲ ਲਿਆਓ ਤੇ ਪੰਜਾਬ ਬਚਾਓ। ਅਕਾਲੀ ਜ਼ਿੰਦਾਬਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ ਸੰਧੂ ਤੇ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਂ ਸੁਖਬੀਰ ਬਾਦਲ ਜੀ ਦੀ ਬਹੁਤ ਵੱਡੀ ਫੈਨ ਆ ਤੇ ਹਰਸਿਮਰਤ ਕੌਰ ਬਾਦਲ ਜੀ ਦੀ ਵੀ ਫੈਨ ਆ ਤੇ ਮੈਂ ਉਹਨਾਂ ਨੂੰ ਪੂਰਾ ਸਪੋਰਟ ਕਰ ਰਹੀ ਹਾਂ। ਅਕਾਲੀ ਦਲ ਮੇਰਾ ਫੇਵਰਿਟ ਦਲ ਹੈ। ਐਕਚੁਅਲੀ ਅਕਾਲੀ ਦਲ ਮੇਰੀ ਫੇਵਰਿਟ ਪਾਰਟੀ ਹੈ, ਸੋ ਦਲ ਨੂੰ ਸਪੋਰਟ ਕਰ ਰਹੀ ਹਾਂ। ਸੋ ਹੈਡ ਟੂ ਟੋ ਮੈਂ ਉਹਨਾਂ ਨੂੰ ਸਪੋਰਟ ਕਰ ਰਹੀ ਹਾਂ ਤੇ ਉਮੀਦ ਹੈ ਕਿ ਤੁਸੀਂ ਵੀ ਇਸ ਵਾਰ ਉਹਨਾਂ ਨੂੰ ਵੋਟ ਕਰਕੇ ਸਪੋਰਟ ਕਰੋਗੇ। ਸੋ ਪਊਏ ਪਿੱਛੇ ਵੋਟਾਂ ਨਾ ਵੇਚੋ ਔਰ ਨਸ਼ਾ ਮੁਕਤ ਪੰਜਾਬ ਬਣਾਓ, ਅਕਾਲੀ ਲੈ ਕੇ ਆਓ। ਪੰਜਾਬੀਓ ਜਾਗੋ, ਪੰਜਾਬ ਬਚਾਓ। ਪੰਜਾਬੀਓ ਜਾਗੋ, ਨਸ਼ੇ ਤਿਆਗੋ, ਇੱਕ ਵਾਰ ਅਕਾਲੀ ਦਲ ਲਿਆਓ ਤੇ ਪੰਜਾਬ ਬਚਾਓ। ਅਕਾਲੀ ਜ਼ਿੰਦਾਬਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ ਸੰਧੂ ਤੇ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਂ ਸੁਖਬੀਰ ਬਾਦਲ ਜੀ ਦੀ ਬਹੁਤ ਵੱਡੀ ਫੈਨ ਆ ਤੇ ਹਰਸਿਮਰਤ ਕੌਰ ਬਾਦਲ ਜੀ ਦੀ ਵੀ ਫੈਨ ਆ ਤੇ ਮੈਂ ਉਹਨਾਂ ਨੂੰ ਪੂਰਾ ਸਪੋਰਟ ਕਰ ਰਹੀ ਹਾਂ। ਅਕਾਲੀ ਦਲ ਮੇਰਾ ਫੇਵਰਿਟ ਦਲ ਹੈ। ਐਕਚੁਅਲੀ ਅਕਾਲੀ ਦਲ ਮੇਰੀ ਫੇਵਰਿਟ ਪਾਰਟੀ ਹੈ, ਸੋ ਦਲ ਨੂੰ ਸਪੋਰਟ ਕਰ ਰਹੀ ਹਾਂ। ਸੋ ਹੈਡ ਟੂ ਟੋ ਮੈਂ ਉਹਨਾਂ ਨੂੰ ਸਪੋਰਟ ਕਰ ਰਹੀ ਹਾਂ ਤੇ ਉਮੀਦ ਹੈ ਕਿ ਤੁਸੀਂ ਵੀ ਇਸ ਵਾਰ ਉਹਨਾਂ ਨੂੰ ਵੋਟ ਕਰਕੇ ਸਪੋਰਟ ਕਰੋਗੇ। ਸੋ ਪਊਏ ਪਿੱਛੇ ਵੋਟਾਂ ਨਾ ਵੇਚੋ ਔਰ ਨਸ਼ਾ ਮੁਕਤ ਪੰਜਾਬ ਬਣਾਓ, ਅਕਾਲੀ ਲੈ ਕੇ ਆਓ। ਪੰਜਾਬੀਓ ਜਾਗੋ, ਪੰਜਾਬ ਬਚਾਓ। ਪੰਜਾਬੀਓ ਜਾਗੋ, ਨਸ਼ੇ ਤਿਆਗੋ, ਇੱਕ ਵਾਰ ਅਕਾਲੀ ਦਲ ਲਿਆਓ ਤੇ ਪੰਜਾਬ ਬਚਾਓ। ਅਕਾਲੀ ਜ਼ਿੰਦਾਬਾਦ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ ਸੰਧੂ ਤੇ ਜਿਵੇਂ ਕਿ ਆਪ ਸਭ ਜਾਣਦੇ ਹੋ ਕਿ ਮੈਂ ਸੁਖਬੀਰ ਬਾਦਲ ਜੀ ਦੀ ਬਹੁਤ ਵੱਡੀ ਫੈਨ ਆ ਤੇ ਹਰਸਿਮਰਤ ਕੌਰ ਬਾਦਲ ਜੀ ਦੀ ਵੀ ਫੈਨ ਆ ਤੇ ਮੈਂ ਉਹਨਾਂ ਨੂੰ ਪੂਰਾ ਸਪੋਰਟ ਕਰ ਰਹੀ ਹਾਂ। ਅਕਾਲੀ ਦਲ ਮੇਰਾ ਫੇਵਰਿਟ ਦਲ ਹੈ। ਐਕਚੁਅਲੀ ਅਕਾਲੀ ਦਲ ਮੇਰੀ ਫੇਵਰਿਟ ਪਾਰਟੀ ਹੈ, ਸੋ ਦਲ ਨੂੰ ਸਪੋਰਟ ਕਰ ਰਹੀ ਹਾਂ। ਸੋ ਹੈਡ ਟੂ ਟੋ ਮੈਂ ਉਹਨਾਂ ਨੂੰ ਸਪੋਰਟ ਕਰ ਰਹੀ ਹਾਂ ਤੇ ਉਮੀਦ ਹੈ ਕਿ ਤੁਸੀਂ ਵੀ ਇਸ ਵਾਰ ਉਹਨਾਂ ਨੂੰ ਵੋਟ ਕਰਕੇ ਸਪੋਰਟ ਕਰੋਗੇ। ਸੋ ਪਊਏ ਪਿੱਛੇ ਵੋਟਾਂ ਨਾ ਵੇਚੋ ਔਰ ਨਸ਼ਾ ਮੁਕਤ ਪੰਜਾਬ ਬਣਾਓ, ਅਕਾਲੀ ਲੈ ਕੇ ਆਓ। ਪੰਜਾਬੀਓ ਜਾਗੋ, ਪੰਜਾਬ ਬਚਾਓ। ਪੰਜਾਬੀਓ ਜਾਗੋ, ਨਸ਼ੇ ਤਿਆਗੋ, ਇੱਕ ਵਾਰ ਅਕਾਲੀ ਦਲ ਲਿਆਓ ਤੇ ਪੰਜਾਬ ਬਚਾਓ। ਅਕਾਲੀ ਜ਼ਿੰਦਾਬਾਦ।